एसवाईएल ਦਾ ਮਤਲਬ ਕੀ ਹੈ ਮੈਂ ਪਹਿਲਾਂ ਹੀ ਕਹਿ ਚੁੱਕਿਆ ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦੋ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕਿ ਇਹ ਹੈ ਮੈਂ ਕਹਿੰਦਾ ਹੱਲ ਦੱਸ ਦਿੰਨੇ ਆ ਐਸਵਾਈਐਲ ਦਾ ਹੱਲ ਉਹਦੇ ਨਾਮ 'ਚ ਹੀ ਹੈ ਐਸਵਾਈਐਲ ਨੂੰ ਵਾਈਐਸਐਲ ਕਰ ਦੋ ਸਤਲੁਜ ਯਮਨਾ ਲਿੰਕ ਦੀ ਬਜਾਏ ਯਮਨਾ ਸਤਲੁਜ ਲਿੰਕ ਕਰ ਦੋ ਯਮਨਾ ਵਿਹਾਰ ਤੋਂ ਹੋ ਕੇ ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੋਬੋ ਦਿੰਦੀ ਹੈ ਤੁਸੀਂ ਪਾਣੀ ਉਧਰੋਂ ਕੱਢ ਦੋ ਹਰਿਆਣੇ ਨੂੰ हरियाणा ਦੇ ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ ਜਿੰਨਾ ਕਿ ਬਚ ਗਿਆ ਸਤਲੁਜ ਚ ਪਾ ਦਿਓ ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ ਸਤਲੁਜ ਤਾਂ ਨਾਲਾ ਬਣ ਗਿਆ ਬਾਈ ਇਹ ਸੈਲ ਕਰੋ ਅੱਜ ਕੱਲ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ ਜਿੱਦੋਂ ਸ਼ਾਰਦਾ ਲੈ ਕੇ ਜਾ ਸਕਦਾ ਯਮਨਾ ਸ਼ਾਰਦਾ ਪ੍ਰੋਜੈਕਟ ਅੱਜ ਕੱਲ ਤਾਂ ਚੰਦ ਨੂੰ ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ ਟੈਕਨੋਲੋਜੀ ਇੰਨੀ ਆ ਗਈ ਚੈੱਕ ਡੈਮ ਬਣ ਰਹੇ ਨੇ ਉੱਚੇ ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ ਉੱਥੇ ਪਾਣੀ ਪਹੁੰਚਾਇਆ ਜਾ ਰਿਹਾ ਫਿਰ ਅਸਾਰੇ ਮੈਂ ਤੁਹਾਨੂੰ ਦੇ ਕੇ ਜਾਊਂਗਾ ਇਹ ਮੁੱਦਾ ਚੰਡੀਗੜ੍ਹ ਦਾ ਮੈਂ ਕਹਿੰਦਾ ਮੈਂ ਤਾਂ ਹਰਿਆਣੇ ਤੋਂ ਚੰਡੀਗੜ੍ਹ ਪੰਜਾਬ ਵਾਸਤੇ ਮੰਗਣ ਆਇਆ ਸੀ ਕਿ ਜਿਹੜਾ ਤੁਸੀਂ ਸਾਡੇ ਨਾਲ ਐਗਰੀਮੈਂਟ ਕੀਤਾ ਸੀ ਇਹ ਵੀ ਪੁਨਰਗਠਨ ਐਕਟ 1966 ਚ ਹੈ ਛੇੜ ਦਾ ਐਕਟ ਨੰਬਰ 31 ਹੈ ਵਿਸ਼ੇਸ਼ ਧਾਰਾ 4 ਹੈ ਤੇ ਉਹਦੇ ਚ ਚੰਡੀਗੜ੍ਹ 1 ਨਵੰਬਰ 66 ਤੋਂ ਕੇਂਦਰ ਸਾਸਤ ਪ੍ਰਦੇਸ਼ੋ ਨਾਮ ਕੀਤਾ ਗਿਆ ਉਹਦੇ ਚ 1970 ਚ ਇੰਦਰਾ ਗਾਂਧੀ ਸਿੰਘਾ ਤੇ ਸਪਸ਼ਟੋ ਕਿਹਾ ਗਿਆ ਕਿ ਚੰਡੀਗੜ੍ਹ ਪੰਜਾਬ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ ਪੰਜਾਬ ਨੂੰ ਜਾਵੇਗਾ। ਬਾਦਲ ਤੇ ਅਜੀਬ ਲਾਂਗੋਵਾਲ ਸਮਝੌਤੇ ਦੇ ਵਿੱਚ ਵੀ ਚੰਡੀਗੜ੍ਹ ਨੂੰ ਪੰਜਾਬ ਨੂੰ ਹਵਾਲੇ ਕਰਨ ਵਾਸਤੇ ਐਗਰੀਮੈਂਟ ਕੀਤਾ ਗਿਆ। ਜਦੋਂ ਤੱਕ ਕੋਈ ਪੰਜਾਬ ਦੇ ਹੱਕ ਚ ਆਉਂਦਾ ਹੈ 1966 ਐਕਟ ਉਹ ਤਾਂ ਕਹਿੰਦੇ ਨਹੀਂ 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 ਇਹ ਤੋਂ ਐਸੀ ਕੋਈ ਬਾਤ ਨਹੀਂ। ਜਦੋਂ ਕੋਈ ਉਹ ਕੋਈ ਐਸੀ ਗੱਲ ਹੁੰਦੀ ਹੈ ਵੀ ਪੰਜਾਬ ਕਹਿੰਦਾ 1966 ਦਾ ਮਤਾਬਕੀ ਦੇਖ ਲਓ ਤਾਂ ਕਹਿੰਦੇ ਨਹੀਂ ਨਹੀਂ ਇਸ ਨੂੰ ਬਦਲ ਸਕਦੇ ਆ। ਮੈਂ ਕਿਹਾ ਮੈਂ ਤਾਂ ਚੰਡੀਗੜ੍ਹ ਹਰਿਆਣੇ ਤੋਂ ਮੰਗਣਾ ਆਇਆ ਸੀ ਆ ਹਿਮਾਚਲ ਵਾਲੇ ਉਹੀ ਵਿੱਚ ਹਿੱਸਾ ਪਾਈ ਜਾਂਦੇ ਨੇ ਕਹੇ ਸਾਡਾ ਹਿੱਸਾ ਇਹ ਚ ਮੈਂ ਕਿਹਾ ਇਹ ਹੜਾਂ ਦੇ ਵਿੱਚ 5 ਲੱਖ ਏਕੜ ਤੋਂ ਵੱਧ ਸਾਡੀ ਫਸਲ ਤਲਬ ਤਬਾਹ ਹੋ ਗਈ ਫਸਲ ਇਨਫਰਾਸਟ੍ਰਕਚਰ ਬਿਜਲੀ ਬੋਰਡ ਦੇ ਖੰਬੇ ਟੁੱਟ ਗਏ ਗ੍ਰਿਡ ਡੁੱਬ ਗਏ ਲੋਕਾਂ ਦੇ ਘਰ ਡੁੱਬ ਗਏ ਮੌਤਾਂ ਵੀ ਹੋ ਗਈਆਂ 70 ਦੇ ਨੇੜੇ ਸਕੂਲ ਕਾਲਜ ਡੁੱਬ ਗਏ ਟੁੱਟ ਗਏ ਤੁਸੀਂ 1600 ਕਰੋੜ ਕਹਿੰਸੀ ਤੁਸੀਂ ਦਿੱਤਾ ਨਹੀਂ ਅਸੀਂ ਆਪਣੇ ਸੋਰਸਾਂ ਸੰਤੋਪਕ ਪੈਸੇ ਦੇਣ ਲੱਗੇ 20000 ਰੁਪਏ ਪਰ ਏਕੜ ਮਾਹਰ ਜੀ ਅਸੀਂ ਵੰਡ ਰਿਹਾ ਹਰੂ ਚੱਕ ਇੰਨਾ ਸੰਕਟ ਦੇ ਬਾਵਜੂਦ ਵੀ ਅਸੀਂ 150 ਲੱਖ ਮੀਟ੍ਰਿਕ ਟਨ ਚਾਵਲ 150 150 ਲੱਖ ਮੀਟ੍ਰਿਕ ਟਨ ਚਾਵਲ ਅਸੀਂ ਨੈਸ਼ਨਲ ਫੂਡ ਬੋਲ ਦੇ ਵਿੱਚ ਦੇਵਾਂਗੇ ਉਤਪਾਦਿਤ 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦੇਵਾਂਗੇ ਚੌੜ ਲੈਣੀਆਂ ਸਾਥੋਂ ਕਣਕ ਲੈਣੀਆਂ ਸਾਥੋਂ ਸਰੋਂ ਲੈਣੀਆਂ ਸਾਥੋਂ ਦਾਣਾ ਲੈਣੀਆਂ ਸਾਥੋਂ ਗੰਨਾ ਲੈਣਾ ਸਾਥੋਂ ਸੂਰਜਮੁਖੀ ਸਾਥੋਂ ਤੇ ਜਦੋਂ ਅਸੀਂ ਕੁਝ ਮੰਗੀਏ ਨਾ ਪਾਣੀ ਨਹੀਂ ਮਿਲਦਾ ਪਾਣੀ ਤਾਂ ਅਸੀਂ ਇਹ ਦੇਣਾ ਹੁੰਦਾ ਮੈਂ ਕਹਿੰਦੇ ਮੈਂ ਕਿਹਾ ਫਿਰ ਗਮਲਿਆਂ 'ਚ ਬੀਜੇ ਕਰੀਏ ਫਸਲਾਂ ਸਿੰਪਲ ਗੱਲ ਹੈ ਫਸਲਾਂ ਦਾ ਪਾਣੀ ਮੰਗਣ ਗਿਆ ਨਾ ਫਸਲ ਵਾਸਤੇ ਪਾਣੀ ਹੋਊ ਚਾਹੀਦਾ ਤੇ ਤੁਸੀਂ ਪਾਣੀਆਂ ਦਾ ਰਿਵਿਊ ਕਿਉਂ ਨਹੀਂ ਕਰਦੇ ਹਰ ਐਗਰੀਮੈਂਟ ਰੈਪੀਰੀਅਨ ਲਾ ਮਤਾਬਕ 25 ਸਾਲਾਂ ਮਰ ਰਿਵਿਊ ਹੋਣਾ ਚਾਹੀਦਾ 1956 ਦਾ ਲਾਈਨ ਫਿਰ ਕਦੇ ਰਿਵਿਊ ਹੀ ਨਹੀਂ ਹੋਇਆ ਉਸ ਵੇਲੇ ਕਿੰਨਾ ਪਾਣੀ ਸੀ ਜਿਸ ਵੇਲੇ ਅਲਾਟਮੈਂਟ ਹੋਈ ਅੱਜ ਕਿੰਨਾ ਪਾਣੀ ਆ ਉਹ ਸਭ ਨਾਲ ਗੱਲ ਕਰ ਤੁਸੀਂ ਸਤ ਰੋਜ ਦੇ ਜਾ ਕੇ ਦੇਖ ਲਿਓ ਕਿਥੋਂ ਦੇ ਦਈਏ ਤੁਹਾਨੂੰ ਨਹਿਰ ਤੇ ਫਿਰ ਰਾਵੀ ਵਿਆਸ ਚ ਹਿੱਸਾ ਮੰਗਦੇ ਆ ਰਾਵੀ ਵਿਆਸ ਦਾ ਹਰਿਆਣਾ ਕੀ ਲੈਣ ਦੇਣਾ ਕਿਹੜਾ ਪਾਸਾ ਲੱਗਦਾ ਉਹਨਾਂ ਨਾਲ ਰਾਵੀ ਦੇ ਵਿਆਸ ਦਾ ਤੇ ਫਿਰ ਯਮਨਾ ਚ ਫਿਰ ਪੋਨਰ ਐਕਟ ਚ ਯਮਨਾ ਪੰਜਾਬ ਦੇ ਨਾਲ ਲੱਗਦੀ ਸੀ ਉਹ ਉਹਦੇ ਚ ਮੁੱਖਾ ਕਹਿੰਦੇ ਉਹ ਚ ਤਾਂ ਕੱਲਾ ਪੰਜਾਬ ਹਰਿਆਣਾ ਉਹ ਚੋਂ ਪਾਣੀ ਲੈ ਰਹੇ ਆ ਪਰ ਜੇ ਪੰਜਾਬ ਮੰਗਦਾ ਜਮਨਾ ਚੋਂ ਵੀ ਜਮਨਾ ਚੋਂ ਸੱਦਿਓ ਨਹੀਂ ਇਹ ਤਾਂ ਸਾਡਾ ਹੈ। ਨਾਲੇ ਜੇ ਪਰਿਵਾਰ ਦੇ ਵਿੱਚ ਵੀ ਨਾ ਦੋ ਭਾਈ ਅੱਡ ਹੋ ਜਾਂਦੇ ਨੇ। ਇੱਕ ਵਾਰੀ ਵਟਵਾਰਾ ਹੋ ਗਿਆ ਪੰਚਾਇਤ ਨੇ ਬੈਠ ਘਰਤਾ ਤੇ ਉਦੋਂ ਬਾਅਦ ਆਪਣਾ ਆਪਣਾ ਦੇਖਦੇ ਨੇ ਉਹ। ਆਪਣਾ ਆਪਣਾ ਆਵਦੇਵ ਕਬੀਲਦਾਰੀ ਆਪਣੇ ਖਰਚੇ ਅਮਤਾਬ ਚਲਾਉਂਦੇ ਨੇ। ਇੱਥੇ ਹਟਦੀ ਨਹੀਂ ਆ। ਜਉ ਪੈ ਨਿਕਲਦੇ ਪੰਜਾਬ ਨੂੰ ਪੰਜਾਬ ਆਇਆ ਪੰਜਾਬ ਤੋਂ ਆਲੇ ਤੋਂ। ਮੈਂ ਕਹਿੰਦਾ ਜੀ ਮੈਨੂੰ ਤਾਂ ਹੀ ਨਹੀਂ ਪਤਾ ਲੱਗ ਰਿਹਾ ਕਿ ਦੁਸ਼ਮਣ ਦੇਸ਼ ਸਾਡਾ ਕਿੱਧਰਲੇ ਪਾਸੇ ਹੈ। ਇਧਰ ਪਾਕਿਸਤਾਨ ਹੈ ਇਧਰ ਰਾਜਸਥਾਨ ਵਾਲੇ ਮੰਗੀ ਜਾਂਦੇ ਇਧਰ ਉਹ ਹਿਮਾਚਲ ਵਾਲੇ ਆ ਗਏ ਨਮੀ ਨਮਾ ਲੈ ਕੇ ਇਧਰ ਹਰਿਆਣਾ ਹੈ ਇਹ ਜਾਈਏ ਕਿਧਰ ਨੂੰ ਜੀ ਮੈਂ ਸ਼ੁਕਰ ਹੈ ਜੰਮੂ ਕਸ਼ਮੀਰ ਵਾਲੇ ਨੇ ਕੁਝ ਮੰਗਿਆ ਨਹੀਂ ਅਜੇ ਤੱਕ ਮੈਂ ਕਹਿੰਦਾ ਜੀ ਜੇ ਸਾਡੇ ਕੋਲੇ ਤੇਲ ਤੇ ਕੋਲਾ ਹੁੰਦੇ ਨਾ ਸਾਡੀ ਧਰਤੀ 'ਚ ਤੁਸੀਂ ਤਾਂ ਵੀ ਮੰਗਣਾ ਸੀ ਇਹ ਪੰਜਾਬ ਦਾ ਤੇਲ ਜਿਹੜਾ ਉਹ ਸਾਡਾ ਹਿੱਸਾ ਹੈ ਇਹ ਗੱਲਾਂ ਮੈਂ ਕੱਲ ਕਈਆਂ ਨੇ ਰਿਕਾਰਡ ਤੇ ਫਿਰ 60 40 ਦਾ ਨਿਪਾਤ ਤੁਸੀਂ ਪੂਰਾ ਨਹੀਂ ਕਰ ਰਹੇ ਚੰਡੀਗੜ੍ਹ ਦਾ ਅਫਸਰ 60% ਸਾਡੇ 40% ਹਰਿਆਣੇ ਦੇ ਚਾਹੀਦੇ ਨੇ ਨਾ ਉਹ ਉਹ ਨਹੀਂ ਪੂਰਾ ਕਰਨਾ ਉਹ ਚ ਤੁਸੀਂ ਆਰ ਦੇ ਲਈ ਜਾਂਦੇ